ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Agriculture Information ਚੈਨਲ ਦੇ ਵਿੱਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰੋ, ਜਿਹੜੀਆਂ ਝੋਨੇ ਦੀ ਹੁਣ ਜਿਵੇਂ ਬਿਜਾਈ ਸ਼ੁਰੂ ਹੋਣੀ ਆ, ਕਈ ਕਿਸਮਾਂ ਬਾਰੇ ਕਿਸਾਨ ਵੀਰ ਪੁੱਛ ਰਹੇ ਆ। ਮੈਂ ਇੱਕ ਵੀਡੀਓ ਦੇ ਵਿੱਚ ਜਿਹੜਾ ਹੈਗਾ ਕੁਝ ਕਿਸਮਾਂ ਬਾਰੇ ਦੱਸਿਆ ਵੀ ਹੈਗਾ। ਸਭ ਤੋਂ ਵੱਧ ਜਿਹੜੇ ਕਿਸਾਨ ਵੀਰ ਇੰਟਰਸਟ ਦਿਖਾ ਰਹੇ ਆ, ਉਹ ਪੂਸਾ ਚੁਤਾਲੀ ਜਾਂ ਡੋਗਰ ਪੂਸਾ। ਕੁਝ ਕਿਸਾਨ ਵੀਰ ਜਿਹੜੇ ਸੀ ਆਰ ਦੋ ਸੌ ਬਾਰਾਂ ਬਾਰੇ ਪੁੱਛ ਰਹੇ ਆ ਤੇ ਪੀ ਆਰ ਇੱਕ ਸੌ ਅਠਾਰਾਂ, ਜਿਹੜੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਇਹ ਕਿਸਮ ਦੋ ਹਜ਼ਾਰ ਤਿੰਨ ਦੇ ਵਿੱਚ ਦਿੱਤੀ ਗਈ ਸੀ, ਪਰ ਲੰਬਾ ਸਮਾਂ ਲੈਣ ਕਰਕੇ ਜਾਂ ਜਿਹੜੀ ਹੈਗੀ ਆ ਇਹਦੇ ਵਿੱਚ ਮੋਇਸਚਰ ਬਾਅਦ ਚੋਂ ਰਹਿੰਦਾ ਸੀ, ਸਮਾਂ ਵੀ ਜ਼ਿਆਦਾ ਲੈਂਦੀ ਸੀ, ਇਹਦੇ ਕਰਕੇ ਜਿਹੜੀ ਪੈਕੇਜ ਦੇ ਵਿੱਚੋਂ ਰਿਮੂਵ ਕਰਤੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ। ਇਹਦਾ ਪਰਾਲ ਵੀ ਜ਼ਿਆਦਾ ਹੁੰਦਾ ਸੀਗਾ। ਇਹਨਾਂ ਕਿਸਮਾਂ ਦੇ ਵਿੱਚੋਂ ਕਿਸਾਨ ਵੀਰੋ ਮੈਂ ਤੁਹਾਨੂੰ ਦੱਸਦਾ ਹਾਂ, ਜਿਹੜੀ ਪੂਸਾ ਚੁਤਾਲੀ ਕਿਸਮ ਹੈ, ਇਹ ਵੀ ਕਾਫੀ ਪੁਰਾਣੀ ਕਿਸਮ ਹੈ, ਪੂਸਾ ਵੱਲੋਂ ਦਿੱਤੀ ਗਈ ਸੀਗੀ। ਇਹਦਾ ਝਾੜ ਵਧੀਆ, ਕੋਈ ਸ਼ੱਕ ਨਹੀਂ, ਪਰ ਇਹ ਲੰਬਾ ਸਮਾਂ ਲੈਂਦੀ ਹੈ। ਦੂਜੀਆਂ ਕਿਸਮਾਂ ਨਾਲੋਂ ਘੱਟੋ ਘੱਟ ਵੀਹ ਦਿਨ ਵੱਧ ਲੈ ਜਾਂਦੀ ਹੈ, ਇੱਕ ਸੌ ਸੱਠ ਪੈਂਹਠ ਦਿਨ ਪੱਕਣ 'ਚ ਲੈਂਦੀ ਹੈ। ਅਤੇ ਜਦੋਂ ਇਹ ਪੱਕਦੀ ਆ, ਉਦੋਂ ਨੂੰ ਜਿਹੜਾ ਟੈਂਪਰੇਚਰ ਵੀ ਡਾਊਨ ਆ ਜਾਂਦਾ ਅਤੇ ਇਹ ਨਮੀ ਇਹਦੇ ਦਾਣਾ ਨਹੀਂ ਗਵਾਉਂਦਾ, ਨਮੀ ਰਹਿੰਦੀ ਹੈ। ਸੋ ਆਪਾਂ ਨੂੰ ਜਿਹੜਾ ਹੈਗਾ ਵੇਚਣ ਵੇਲੇ ਕਾਫੀ ਸਮੱਸਿਆ ਆਉਂਦੀ ਹੈ। ਵੈਸੇ ਵੀ ਜਿਹੜੀ ਹੈਗੀ ਬਿਜਾਈ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਵੀਹ ਜੂਨ ਤਰੀਕ ਰੱਖੀ ਗਈ ਹੈ, ਜੇ ਆਪਾਂ ਨੋਰਮਲ ਸਮੇਂ 'ਤੇ ਬੀਜਦੇ ਹਾਂ ਤਾਂ ਇਹ ਜਿਹੜੇ ਹੈਗੇ ਇੱਕ ਸੌ ਸੱਠ ਪੈਂਹਠ ਦਿਨਾਂ 'ਚ ਪੱਕਦੀ ਹੈ ਅਤੇ ਜਦੋਂ ਵਾਢੀ ਦੇ ਟਾਈਮ ਨਮੀ ਹੋ ਜਾਂਦੀ ਅਤੇ ਇਹ ਜਿਹੜਾ ਹੈਗਾ ਵੇਚਣ 'ਚ ਵੀ ਆਪਾਂ ਨੂੰ ਸਮੱਸਿਆ ਆਉਂਦੀ ਅਤੇ ਜ ਇਹਦਾ ਪਰਾਲ ਵੀ ਕਾਫੀ ਜ਼ਿਆਦਾ ਹੁੰਦਾ ਅਤੇ ਅਗਲੀ ਜਿਹੜੀ ਆਪਾਂ ਨੂੰ ਫਸਲ ਕਣਕ 'ਚ ਕਣਕ ਲਾਉਣ 'ਚ ਵੀ ਕਾਫੀ ਸਮੱਸਿਆ ਆਉਂਦੀ, ਕਿਉਂਕਿ ਇਹਦੀ ਪਰਾਲੀ ਦੀ ਸਾਂਭ ਸੰਭਾਲ, ਕਿਉਂਕਿ ਜਿਹੜੀ ਝੋਨੇ ਦੀ ਪਰਾਲੀ ਸਾੜਨ 'ਤੇ ਵੀ ਪਾਬੰਦੀ ਆ। ਸੋ ਜਿਹੜਾ ਹੈਗਾ ਇਹ ਕਿਸਮ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਹੈ ਝਾੜ ਵੱਧ ਕਰਕੇ, ਪਰ ਇਹਦੇ ਵਿੱਚ ਸਮਾਂ ਜ਼ਿਆਦਾ ਲੈਂਦੀ ਆ, ਪੰਦਰਾਂ ਵੀਹ ਪਰਸੈਂਟ ਪਾਣੀ ਵੀ ਜ਼ਿਆਦਾ ਲੱਗਦਾ ਅਤੇ ਲੰਬਾ ਸਮਾਂ ਲੈਣ ਕਰਕੇ ਆਪਣੀਆਂ ਦੋ ਤਿੰਨ ਸਪਰੇਆਂ ਵੀ ਕਿਸਾਨ ਵੀਰੋ ਜ਼ਿਆਦਾ ਹੋ ਜਾਂਦੀਆਂ। ਸੋ ਜੇ ਆਪਾਂ ਇਹ ਬੀਜਣ ਤੋਂ ਗੁਰੇਜ਼ ਕਰ ਸਕੀਏ ਤਾਂ ਬਹੁਤ ਵਧੀਆ ਗੱਲ ਹੋਊਗੀ। ਦੂਜੀ ਹੈ ਕਿਸਾਨ ਵੀਰੋ ਡੋਗਰ ਪੂਸਾ। ਡੋਗਰ ਪੂਸਾ ਕੋਈ ਕਿਸਮ ਨਹੀਂ ਹੈਗੀ। ਪੂਸਾ ਚੁਤਾਲੀ 'ਤੇ ਜਦੋਂ ਇਹ ਜਿਹੜੀ ਨੋਟੀਫਾਈਡ ਵੈਰਾਈਟੀ ਸੀਗੀ, ਡੋਗਰ ਪੂਸਾ ਕਿਸੇ ਇੱਕ ਪ੍ਰਾਈਵੇਟ ਬੰਦੇ ਦੁਆਰਾ ਜਿਹੜੀ ਹੈਗੀ ਸਿਲੈਕਸ਼ਨ, ਚੰਗੇ ਬੂਟੇ ਪੂਸਾ ਚੁਤਾਲੀ ਤੋਂ ਸਿਲੈਕਟ ਕਰਕੇ ਉਹਨਾਂ ਦਾ ਬੀਜ ਵਧਾ ਕੇ ਜਿਹੜੀ ਬਣਾਈ ਗਈ ਹੈ, ਕੋਈ ਕਿਸਮ ਨਹੀਂ ਹੈਗੀ, ਪੂਸਾ ਚੁਤਾਲੀ ਹੀ ਹੈ। ਉਹ ਤੋਂ ਜਿਹੜਾ ਹੈਗਾ ਚੰਗੇ ਬੂਟੇ ਸਿਲੈਕਟ ਕਰਕੇ ਉਹਦੀ ਡੋਗਰ ਪੂਸਾ ਕਿਸਮ ਕਰਤੀ। ਕਈ ਕਿਸਾਨ ਵੀਰ ਪੀਲੀ ਪੂਸਾ ਕਹਿ ਦਿੰਦੇ ਆ, ਜਿਹੜੀ ਪੂਸਾ ਚੁਤਾਲੀ ਆ ਉਸੇ ਨੂੰ ਪੀਲੀ ਪੂਸਾ ਕਹੀ ਜਾਂਦੇ ਆ, ਹੈ ਉਹੀ ਕਿਸਮ ਆ, ਪੂਸਾ ਚੁਤਾਲੀ ਹੀ ਹੈਗੀ ਆ ਕਿਸਾਨ ਵੀਰੋ। ਜਿਹੜੀ ਇੱਕ ਨੈਗੇਟਿਵ ਪੁਆਇੰਟ ਆ ਪੂਸਾ ਚੁਤਾਲੀ ਦਾ ਕਿ ਇਹ ਮਾੜੇ ਪਾਣੀਆਂ 'ਚ ਜਾਂ ਮਾੜੀ ਜ਼ਮੀਨ 'ਚ ਬਹੁਤ ਜ਼ਿਆਦਾ ਮਾੜੀ ਪਰਫੋਰਮੈਂਸ ਦਿੰਦੀ ਹੈ, ਝਾੜ ਵਧੀਆ ਨਹੀਂ ਹੁੰਦਾ, ਮਗਰੋਂ ਆ ਕੇ ਬਹਿ ਜਾਂਦੀ ਹੈ। ਸੋ ਜਿਹੜੀ ਪੂਸਾ ਚੁਤਾਲੀ ਸਿਰਫ ਚੰਗੇ ਪਾਣੀ ਅਤੇ ਚੰਗੀਆਂ ਜ਼ਮੀਨਾਂ 'ਚ ਹੀ ਹੁੰਦੀ ਹੈ, ਮਾੜੇ ਪਾਣੀ ਅਤੇ ਮਾੜੀਆਂ ਜ਼ਮੀਨਾਂ ਦੇ ਵਿੱਚ ਇਹਦਾ ਝਾੜ ਨਹੀਂ ਹੁੰਦਾ। ਬੈਕਟੀਰੀਅਲ ਬਲਾਈਟ ਨੂੰ ਬਿਲਕੁਲ ਸਹਿਣ ਸ਼ਕਤੀ ਇਹ 'ਚ ਹੈ ਨਹੀਂ ਗੀ, ਮਗਰੋਂ ਆ ਕੇ ਜੇ ਬਿਮਾਰੀ ਪੈ ਜਾਵੇ ਤਾਂ ਇਹਦਾ ਜਿਹੜਾ ਝਾੜ ਆ ਬਹੁਤ ਜ਼ਿਆਦਾ ਡਾਊਨ ਆ ਸਕਦਾ। ਅਤੇ ਜੇ ਇਸੇ ਤਰ੍ਹਾਂ ਜੇ ਇਨਸੈਕਟ ਪੈਸਟ ਦੀ ਸਮੱਸਿਆ ਵੀ ਆਉਂਦੀ ਆ ਤਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਇਹਦਾ ਝਾੜ ਕਾਫੀ ਡਾਊਨ ਆ ਜਾਂਦਾ।
ਤੀਜੀ ਆਪਾਂ ਗੱਲ ਕਰੀਏ ਕਿਸਾਨ ਵੀਰੋ, ਪੀ ਆਰ ਇੱਕ ਸੌ ਅਠਾਰਾਂ ਜਿਹੜੀ ਕਿਸਮ ਸੀ, ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਦਿੱਤੀ ਗਈ ਸੀ। ਬਹੁਤ ਵਧੀਆ ਝਾੜ ਸੀ ਇਹਦਾ ਵੀ, ਇੱਕ ਸੌ ਸਤਵੰਜਾ ਅਠਵੰਜਾ ਦਿਨ ਜਿਹੜੀ ਲੈਂਦੀ ਸੀ ਹੈਗੀ ਹੈ ਕਿਸਮ ਇਹ, ਪਰ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਆਪਦੀਆਂ ਸਿਫਾਰਸ਼ਾਂ ਚੋਂ ਕੱਢਤੀ ਹੈ। ਪਰ ਜੇ ਮਾੜੇ ਪਾਣੀਆਂ ਦੀ ਗੱਲ ਕਰੀਏ, ਮਾੜੇ ਪਾਣੀਆਂ ਦੇ ਵਿੱਚ ਇਹ ਜਿਹੜੀ ਹੈਗੀ ਆ ਕਿਸਮ ਬਹੁਤ ਵਧੀਆ ਪਰਫੋਰਮੈਂਸ ਦਿੰਦੀ ਹੈ। ਜਿੱਥੇ ਮਾੜਾ ਪਾਣੀ ਆ, ਉੱਥੇ ਕਿਸਾਨ ਵੀਰ ਜਿਹੜੀ ਪੀ ਆਰ ਇੱਕ ਸੌ ਅਠਾਰਾਂ ਕਿਸਮ ਲਾ ਸਕਦੇ। ਚੰਗਾ ਝਾੜ ਹੈ, ਇੱਕ ਸੌ ਪਚਵੰਜਾ ਸੱਠ ਦਿਨ ਲੈਂਦੀ ਹੈ, ਚੰਗਾ ਝਾੜ ਹੈ। ਪਰ ਮਗਰੋਂ ਆ ਕੇ ਨੈਗੇਟਿਵ ਪੁਆਇੰਟ ਸੀ, ਮਗਰੋਂ ਆ ਕੇ ਵੀ ਜਿਹੜਾ ਦਾਣਾ ਇਹਦਾ ਗਿੱਲਾ ਰਹਿੰਦਾ ਸੀਗਾ ਅਤੇ ਇੱਕ ਜਿਹੜਾ ਇਹਦਾ ਛਿੱਟੇ ਦੇ ਨਾਲ ਦਾਣਾ ਪੂਰਾ ਬਹੁਤ ਜ਼ਿਆਦਾ ਮਤਲਬ ਕਿ ਮਜ਼ਬੂਤੀ ਨਾਲ ਹੁੰਦਾ ਸੀ, ਅਤੇ ਜਦੋਂ ਆਪਾਂ ਕਮੈਨ ਨਾਲ ਕੱਟਦੇ ਹਾਂ ਤਾਂ ਮਗਰੋਂ ਆ ਕੇ ਸਿੱਲ ਵੀ ਨਹੀਂ ਜਾਂਦੀ ਅਤੇ ਜਿਹੜਾ ਦਾਣਾ ਛਿੱਟੇ ਨਾਲੋਂ ਵੱਖ ਜਿਹੜਾ ਹੈਗਾ ਬਹੁਤ ਔਖਾ ਹੁੰਦਾ ਸੀਗਾ, ਹਰੇਵਾਈ ਰਹਿੰਦੀ ਸੀ ਵਿੱਚ। ਇੱਕ ਸੀ ਕਿਸਾਨ ਵੀਰੋ ਸੀ ਆਰ ਦੋ ਸੌ ਬਾਰਾਂ, ਜਿਹੜੀ ਪ੍ਰਾਈਵੇਟ ਕਿਸਮ ਸੀਗੀ। ਕਿਸਾਨ ਵੀਰਾਂ ਵੱਲੋਂ ਜਿਹੜੀ ਰਿਪੋਰਟ ਆਈ ਹੈ ਕਿ ਜਿਨ੍ਹਾਂ ਨੂੰ ਤਾਂ ਠੀਕ ਇਹ ਸਹੀ ਬੀਜ ਮਿਲ ਗਿਆ, ਉਹਨਾਂ ਦੀ ਤਾਂ ਠੀਕ ਹੈ, ਮਤਲਬ ਝਾੜ ਵੀ ਠੀਕ ਰਿਹਾ, ਪਰ ਜਿਹੜੇ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਬੀਜ ਸਹੀ ਨਹੀਂ ਮਿਲਿਆ ਤਾਂ ਉਹਨਾਂ ਦਾ ਜਿਹੜਾ ਬਹੁਤ ਪਿਛਲੀ ਵਾਰ ਨੁਕਸਾਨ ਹੋਇਆ। ਸੋ ਬੇਨਤੀ ਮੈਂ ਪਹਿਲਾਂ ਵੀ ਕੀਤੀ ਸੀ, ਜੇ ਆਪਾਂ ਇਹੋ ਜਿਹੀਆਂ ਕਿਸਮਾਂ, ਇਹ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕਿਸਮਾਂ ਨਹੀਂ ਹੈਗੀਆਂ, ਜੇ ਆਪਾਂ ਲਾਉਣੀ ਚਾਹੁੰਦੇ ਹਾਂ ਤਾਂ ਆਪਦੇ ਰਿਸਕ ਦੇ ਉੱਤੇ, ਪਰ ਫਿਰ ਵੀ ਜੇ ਤੁਸੀਂ ਲਾਉਣੀ ਆ ਤਾਂ ਜਿਹੜਾ ਪੱਕਾ ਬਿੱਲ ਆ, ਜਿਹੜੇ ਵੀ ਤੁਸੀਂ ਪ੍ਰੋਡਿਊਸਰ ਤੋਂ ਜਾਂ ਜਿਹੜਾ ਬੀਜ ਵਿਕਰੇਤਾ ਤੋਂ ਖਰੀਦਦੇ, ਪੱਕਾ ਬਿੱਲ ਜ਼ਰੂਰ ਲਓ। ਜਿਹੜੀ ਹੈਗੀ ਮਾੜੇ ਪਾਣੀ ਦੇ ਵਿੱਚ ਤੁਸੀਂ ਜਿਹੜੀ ਪੀ ਆਰ ਇੱਕ ਸੌ ਅਠਾਰਾਂ ਕਿਸਮ ਲਾ ਸਕਦੇ ਹੋ, ਅਤੇ ਪੂਸਾ ਚੁਤਾਲੀ ਜਾਂ ਡੋਗਰ ਪੂਸਾ ਕਿਸਮ ਜੇ ਤੁਸੀਂ ਮਾੜੇ ਪਾਣੀ ਦੇ ਵਿੱਚ ਲਾਓਗੇ ਤਾਂ ਤੁਹਾਨੂੰ ਨੁਕਸਾਨ ਹੋਣ ਦਾ ਡਰ ਰਹੂਗਾ। ਜੇ ਕੋਈ ਹੋਰ ਸਵਾਲ ਹੋਵੇ, ਕਿਉਂਕਿ ਇਹ ਤੋਂ ਬਾਅਦ ਆਪਾਂ ਬਾਸਮਤੀ ਜਾਂ ਹੋਰ ਕਿਸਮਾਂ ਬਾਰੇ ਅਗਲੀਆਂ ਵੀਡੀਓ ਦੇ ਵਿੱਚ ਦੱਸਾਂਗੇ, ਹੋਰ ਸਵਾਲ ਹੋਵੇ ਥੱਲੇ ਜ਼ਰੂਰ ਦੱਸ ਦਿਓ। ਨਵੇਂ ਕਿਸਾਨ ਵੀਰ ਜਿਹੜੇ ਵੀਡੀਓ ਦੇਖ ਰਹੇ ਆ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰਿਆ ਕਰੋ ਤੇ ਅੱਗੇ ਜਿਹੜਾ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।